ਪ੍ਰੈਸ਼ਰ ਕੋਈ ਚੀਜ਼ ਦਾ ਨਹੀਂ ਲਿਆ, ਜਿੰਨਾ ਕੁ ਸਿਲੇਬਸ ਕਵਰ ਕਰਨਾ ਹੁੰਦਾ ਨਾ, ਉਹਨਾਂ ਉਹਨਾਂ ਟਾਈਮ ਦੇਣਾ ਪੈਂਦਾ। ਕਦੇ ਇੱਕ ਵੱਜ ਜਾਂਦਾ ਸੀ, ਕਦੇ ਪੂਰੀ ਰਾਤ ਲਾਉਣੀ ਪੈਂਦੀ ਸੀ।
ਬਹੁਤ ਵਧੀਆ ਮਹਿਸੂਸ ਹੋ ਰਿਹਾ, ਸਾਰੇ ਸਕੂਲ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਜਦੋਂ ਸਾਨੂੰ ਪਤਾ ਲੱਗਿਆ ਵੀ ਪੰਜਾਬ ਚੋਂ ਫਸਟ ਤੇ ਸੈਕਿੰਡ ਪੋਜੀਸ਼ਨਸ ਸਾਡੇ ਬੱਚਿਆਂ ਦੀਆਂ ਨੇ।
ਟੀਚਰਸ ਨੇ ਤਾਂ ਬਹੁਤ ਜ਼ਿਆਦਾ ਮਿਹਨਤ ਕਰਾਈ ਆ, ਐਕਸਟਰਾ ਕਲਾਸਿਸ ਲਾਏ ਆ, ਸੰਡੇ ਲਾਏ ਆ। ਜਿਹੜੇ ਵੀ ਦਿੱਕਤ ਹੁੰਦੀ ਸੀ, ਕਹਿੰਦੇ ਸੀ ਸਾਡੇ ਕੋਲ ਆ ਕੇ ਪੁੱਛੋ, ਸੋਲਿਊਸ਼ਨ ਲਓ, ਅਸੀਂ ਲੈਂਦੇ ਸੀ। ਉਹਨਾਂ ਦੇ ਬਹੁਤ ਜ਼ਿਆਦਾ ਮਿਹਨਤ ਕਰਾਈ ਆ।
ਕਿ ਤੁਸੀਂ ਜੇ ਸਾਰੇ ਜਹਾਨ ਨਾਲੋਂ ਕੁਝ ਅਲੱਗ ਲਿਖੋਗੇ ਤਾਂ ਹੀ ਵਧੀਆ ਮੁਕਾਮ ਤੇ ਪਹੁੰਚੋਗੇ। ਤਾਂ ਇਹੀ ਹੈ ਕਿ ਸਾਰੇ ਬੱਚੇ ਜੇ ਕਨਸੈਪਟ ਕਲੀਅਰ ਕਰਕੇ ਬਿਨਾਂ ਕ੍ਰੈਮਿੰਗ ਤੋਂ ਜੇ ਪੜ੍ਹਾਈ ਕਰਨਗੇ ਤਾਂ ਸਾਰੇ ਬੱਚੇ ਕੁਛ ਨਾ ਕੁਛ ਜ਼ਰੂਰ।
ਪੰਜਾਬ ਸਕੂਲ ਸਿੱਖਿਆ ਬੋਰਡ ਦਸਵੀਂ ਦੇ ਨਤੀਜਿਆਂ ਦੇ ਵਿੱਚ ਲੁਧਿਆਣਾ ਦੇ ਤੇਜਾ ਸਿੰਘ ਸੁਤੰਤਰਤਾ ਸੀਨੀਅਰ ਸੈਕੰਡਰੀ ਸਕੂਲ ਦੀਆਂ ਦੋ ਕੁੜੀਆਂ ਨੇ ਪੰਜਾਬ ਦੇ ਵਿੱਚੋਂ ਟੌਪ ਕੀਤਾ ਹੈ ਔਰ ਪਹਿਲਾ ਅਤੇ ਦੂਸਰਾ ਸਥਾਨ ਹਾਸਲ ਕਰਕੇ ਜਿੱਥੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਹੈ, ਤਾਂ ਉੱਥੇ ਹੀ ਸਕੂਲ ਦਾ ਵੀ ਨਾਮ ਰੋਸ਼ਨ ਕੀਤਾ ਹੈ। ਅਦਿਤੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਅਦਿਤੀ, ਪਹਿਲਾ ਸਥਾਨ ਹਾਸਲ ਕੀਤਾ, ਛੇ ਸੌ ਚੋਂ ਛੇ ਸੌ ਅੰਕ, ਜਿਹੜੇ ਸਾਢੇ ਛੇ ਸੌ ਚੋਂ ਸਾਢੇ ਛੇ ਸੌ ਅੰਕ ਹਾਸਲ ਕੀਤੇ ਹੈ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਜ਼ਿਆਦਾ ਵਧੀਆ, ਬਹੁਤ ਖੁਸ਼ੀ ਹੋ ਰਹੀ ਹੈ।
ਕਿਵੇਂ ਦੀ ਮਿਹਨਤ ਰਹੀ, ਕਿਵੇਂ ਸਟੱਡੀ ਜਿਹੜੀ ਹੈ, ਕਿੰਨਾ ਸਮਾਂ ਦਿੰਦੇ ਸੀ, ਥੋੜਾ ਦੱਸੋਗੇ?
ਪ੍ਰੈਸ਼ਰ ਕੋਈ ਚੀਜ਼ ਦਾ ਨਹੀਂ ਲਿਆ, ਜਿੰਨਾ ਕੁ ਸਿਲੇਬਸ ਕਵਰ ਕਰਨਾ ਹੁੰਦਾ ਨਾ, ਉਹਨਾਂ ਉਹਨਾਂ ਟਾਈਮ ਦੇਣਾ ਪੈਂਦਾ। ਕਦੇ ਇੱਕ ਵੱਜ ਜਾਂਦਾ ਸੀ, ਕਦੇ ਪੂਰੀ ਰਾਤ ਲਾਉਣੀ ਪੈਂਦੀ ਸੀ। ਇਸ ਲਈ ਟਾਈਮ ਟੇਬਲ ਮਤਲਬ ਸਿਲੇਬਸ ਦੇ ਅਕੋਰਡਿੰਗ ਕਰਦੇ ਸੀ।
ਸਕੂਲ ਟਾਈਮਿੰਗ ਕਿੱਦਾਂ ਰਹਿੰਦੀ ਸੀ ਟੀਚਰਸ ਦੇ ਨਾਲ? ਜਿਵੇਂ ਆਮ ਤੌਰ 'ਤੇ ਇੱਕ ਮੋਨੀਟਰ ਹੁੰਦਾ ਕਿ ਉਹਨੂੰ ਪਤਾ ਹੁੰਦਾ ਕਿ ਹਾਂ ਵੀ ਸਾਰਾ ਪ੍ਰੈਸ਼ਰ ਮੋਨੀਟਰ ਦੇ ਉੱਤੇ ਹੁੰਦਾ ਕਿ ਬੱਚਿਆਂ ਨੂੰ ਵੀ ਟੈਕਲ ਕਰਨਾ ਹੁੰਦਾ, ਤਾਂ ਟੀਚਰ ਨੇ ਵੀ ਉਹਨਾਂ ਬੱਚਿਆਂ ਨੂੰ ਸਾਰਿਆਂ ਨੂੰ ਦੇਖਣਾ ਹੁੰਦਾ।
ਟੀਚਰਸ ਨੇ ਤਾਂ ਬਹੁਤ ਜ਼ਿਆਦਾ ਮਿਹਨਤ ਕਰਾਈ ਆ, ਐਕਸਟਰਾ ਕਲਾਸਿਸ ਲਾਏ ਆ, ਸੰਡੇ ਲਾਏ ਆ। ਜਿਹੜੇ ਵੀ ਦਿੱਕਤ ਹੁੰਦੀ ਸੀ, ਕਹਿੰਦੇ ਸੀ ਸਾਡੇ ਕੋਲ ਆ ਕੇ ਪੁੱਛੋ, ਸੋਲਿਊਸ਼ਨ ਲਓ, ਅਸੀਂ ਲੈਂਦੇ ਸੀ। ਉਹਨਾਂ ਦੇ ਬਹੁਤ ਜ਼ਿਆਦਾ ਮਿਹਨਤ ਕਰਾਈ ਆ।
ਪੇਰੈਂਟਸ ਦਾ ਤੇ ਕਿਵੇਂ ਦਾ ਸਹਿਯੋਗ ਰਿਹਾ? ਆਮ ਤੌਰ 'ਤੇ ਹੁੰਦਾ ਕਿ ਪੇਰੈਂਟਸ ਕਹਿੰਦੇ ਨੇ ਕਿ ਬੱਚੇ ਪੜ੍ਹ ਰਹੇ ਨੇ, ਠੀਕ ਹੈ, ਸਕੂਲ ਦੇ ਵਿੱਚ ਹੀ ਜਾ ਕੇ ਪੜ੍ਹਾਈ ਕਰਨੀ ਹੈ, ਤਾਂ ਪੇਰੈਂਟਸ ਦਾ ਕਿੱਦਾਂ ਦਾ ਸਹਿਯੋਗ ਰਿਹਾ?
ਪੇਰੈਂਟਸ ਨੇ ਤਾਂ ਕੋਈ ਪ੍ਰੈਸ਼ਰ ਨਹੀਂ ਪਾਇਆ। ਉਹਨਾਂ ਨੇ ਕਿਹਾ ਤੂੰ ਜੋ ਵੀ ਕਰੇਂਗੀ ਨਾ, ਸਹੀ ਕਰੇਂਗੀ, ਅਸੀਂ ਤੇਰੇ ਨਾਲ ਹੈਗੇ ਹਾਂ, ਬਸ ਤੂੰ ਵਧੀਆ ਕਰੀਂ, ਠੀਕ ਹੈ। ਪ੍ਰੈਸ਼ਰ ਨਹੀਂ ਪਾਉਣ ਦਿੱਤਾ।
ਅਲੀਸ਼ਾ, ਤੁਸੀਂ ਕਿਵੇਂ ਦੇਖਦੇ ਹੋ, ਪੰਜ ਨੰਬਰਾਂ ਤੋਂ ਰਹਿ ਗਏ?
ਹਾਂ, ਅਫਸੋਸ ਤਾਂ ਹੈ ਕਿ ਪੰਜ ਨੰਬਰ ਰਹਿ ਗਏ ਮੇਰੇ, ਬਟ ਹੁਣ ਠੀਕ ਹੈ। I think second rank ਵੀ ਮੇਰੇ ਲਈ ਬਹੁਤ ਵੱਡੀ ਗੱਲ ਹੈ।
ਜੀ, ਕੀ ਲੱਗਦਾ ਅਚੀਵ ਕਰਨ ਦੇ ਲਈ ਆਮ ਤੌਰ 'ਤੇ ਜਿਵੇਂ ਇੱਕ ਮੁਕਾਮ ਹਾਸਲ ਕਰਨ ਲਈ ਬੰਦਾ ਇੱਕ ਨੰਬਰ ਤੋਂ ਵੀ ਰਹਿ ਜਾਂਦਾ, ਪੰਜ ਨੰਬਰ ਰਹਿ ਗਏ, ਅੱਗੇ ਅਚੀਵਮੈਂਟ ਹੈਗੀ ਹੈ ਕਿ ਆਪਾਂ ਵੱਧ ਨੰਬਰ ਲੈ ਕੇ ਜਾਣੇ?
ਹਾਂਜੀ, ਜ਼ਰੂਰ ਲੈਣੇ ਹੈ, ਵੱਧ ਹੀ ਲਵਾਂਗੇ।
ਜੀ, ਕਿੱਦਾਂ ਦਾ ਸਹਿਯੋਗ ਰਿਹਾ, ਕਿੱਦਾਂ ਦੀ ਸਟੱਡੀ, ਕਿੱਦਾਂ ਦੀ ਮਤਲਬ ਤੁਸੀਂ ਦੇਖਦੇ ਹੋ, ਕਿਉਂਕਿ ਸਕੂਲ ਟਾਈਮਿੰਗ ਦੇ ਵਿੱਚ ਆਉਣਾ, ਉਸ ਤੋਂ ਬਾਅਦ ਘਰੇ ਜਾ ਕੇ ਪੜ੍ਹਨਾ, ਤਾਂ ਕਿੰਨਾ ਕੁ ਸਮਾਂ ਜਿਹੜਾ ਸਟੱਡੀ ਨੂੰ ਦਿੰਦੇ ਸੀ?
ਘਰੇ ਜਾ ਕੇ ਤਾਂ ਰੈਸਟ ਕਰਦੇ ਸੀ ਪਹਿਲਾਂ ਇੱਕ ਡੇਢ ਘੰਟਾ, ਫਿਰ ਥੋੜ੍ਹੀ ਦੇਰ ਫਿਰ ਪੜ੍ਹਾਈ ਕਰਨ ਲੱਗ ਜਾਂਦੇ ਸੀ, ਫਿਰ ਥੋੜ੍ਹੀ ਦੇਰ ਟੀ ਵੀ ਦੇਖ ਲੈਣਾ ਜਾਂ ਕੁਛ ਵੀ ਫੋਨ 'ਚ ਕੁਛ ਦੇਖ ਲੈਣਾ ਇੱਦਾਂ, ਅਤੇ ਫਿਰ ਥੋੜ੍ਹੀ ਦੇਰ ਰੈਸਟ ਕਰਕੇ ਫਿਰ ਨਾਲ ਫਿਰ ਪੜ੍ਹਾਈ ਕਰਨਾ।
ਜੀ
ਮਤਲਬ ਵਿੱਚ ਵਿੱਚ ਥੋੜ੍ਹੀ ਰੈਸਟ ਲੈਣੀ ਫਾਈਵ ਫਾਈਵ ਮਿੰਟਸ ਦੀ, ਤਾਂ ਕਿ ਬਣਿਆ ਰਹੇ, ਵਰਨਾ ਮਾਇੰਡ ਫਰੈਸ਼ ਨਹੀਂ ਰਹਿੰਦਾ, ਬਰਡਨ ਪੈਂਦਾ ਰਹਿੰਦਾ ਅਤੇ ਯਾਦ ਵੀ ਕੁਛ ਨਹੀਂ ਰਹਿੰਦਾ।
ਜੀ ਸੁਪਨਾ ਕੀ ਹੈਗਾ ਹੁਣ ਅੱਗੇ, ਕਿਸ ਤਰੀਕੇ ਦੇ ਨਾਲ ਅੱਗੇ ਪਲੱਸ ਟੂ ਤੋਂ ਬਾਅਦ ਕੀ ਅੱਗੇ ਪੜ੍ਹਾਈ ਨੂੰ ਲੈ ਕੇ ਸੁਪਨਾ?
ਡਾਕਟਰ ਬਣਨਾ ਹੈ।
ਡਾਕਟਰ ਬਣਨਾ।
ਹਾਂਜੀ, ਮੈਂ ਮੈਡੀਕਲ ਸਟਰੀਮ ਲਈ ਹੈ।
ਤੁਹਾਡਾ ਅਦਿਤੀ ਜੀ?
ਡਾਕਟਰ ਬਣਨਾ।
ਦੋਨੋਂ ਹੀ ਇੱਕੋ ਸੁਪਨਾ ਲੈ ਕੇ ਚੱਲੇ ਸੀ ਕਿ ਫਸਟ ਸੈਕਿੰਡ ਆਣਾ ਤੇ ਡਾਕਟਰ ਬਣਨਾ?
ਹਾਂਜੀ। ਹਾਂਜੀ, ਡਾਕਟਰ ਬਣਨਾ, ਅਲੱਗ ਅਲੱਗ ਫੀਲਡ ਹੈ, ਬਣਨਾ ਡਾਕਟਰ ਹੀ ਹੈ।
ਜੀ। ਹੁਣ ਪੇਰੈਂਟਸ ਆਏ ਹੋਏ ਆ, ਖੁਸ਼ੀ ਕਾਫੀ ਹੈ, ਹੰਝੂ ਵੀ ਦਿਖੇ।
ਹਾਂਜੀ, ਬਹੁਤ ਜ਼ਿਆਦਾ ਇਮੋਸ਼ਨਲ ਹੋ ਗਏ ਸਾਰੇ, ਉਹਨਾਂ ਦਾ ਸੁਪਨਾ ਸੀਗਾ, ਪੂਰਾ ਹੋ ਗਿਆ।
ਜੀ। ਸੋ ਪ੍ਰਿੰਸੀਪਲ ਮੈਡਮ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਮ, ਕਿਵੇਂ ਦੇਖਦੇ ਹੋ ਬੱਚਿਆਂ ਨੇ ਅੱਜ ਜਿਹੜਾ ਪਹਿਲਾ ਅਤੇ ਦੂਸਰਾ ਸਥਾਨ ਹਾਸਲ ਕੀਤਾ, ਉਹ ਵੀ ਪੰਜਾਬ ਦੇ ਵਿੱਚੋਂ ਟੌਪ ਕੀਤਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ, ਸਾਰੇ ਸਕੂਲ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਜਦੋਂ ਸਾਨੂੰ ਪਤਾ ਲੱਗਿਆ ਵੀ ਪੰਜਾਬ ਚੋਂ ਫਸਟ ਤੇ ਸੈਕਿੰਡ ਪੋਜੀਸ਼ਨਸ ਸਾਡੇ ਬੱਚਿਆਂ ਦੀਆਂ ਨੇ।
ਜੀ
ਤਾਂ ਬੱਚੇ ਵੀ, ਟੀਚਰਸ ਵੀ, ਪੇਰੈਂਟਸ ਵੀ ਸਾਰੇ ਬਹੁਤ ਖੁਸ਼ ਨੇ ਤੇ ਢੋਲ ਵਜਾਏ ਗਏ ਸਕੂਲ ਦੇ ਵਿਹੜੇ 'ਚ।
ਜੀ। ਹੋਰ ਅਗਰ ਬੱਚਿਆਂ ਦੀ ਗੱਲ ਕਰੀਏ ਜੀ, ਤੁਹਾਡੇ ਸਕੂਲ ਦੇ ਵਿੱਚ ਕਿੰਨੇ ਬੱਚਿਆਂ ਨੇ ਟੌਪ ਕੀਤਾ? ਅਗਰ ਇਹ ਤਾਂ ਪੰਜਾਬ ਦੀ ਗੱਲ ਹੋ ਗਈ।
ਅੱਜ ਦੇ ਰਿਜ਼ਲਟ ਅੱਜ ਦੇ ਰਿਜ਼ਲਟ ਦੇ ਵਿੱਚ ਅੱਠ ਬੱਚਿਆਂ ਨੇ ਮੈਰਿਟ ਪੋਜੀਸ਼ਨ ਹਾਸਿਲ ਕੀਤੀ ਆ।
ਜੀ
ਬਾਕੀ ਜਿਹੜੀ ਪਰਸੈਂਟੇਜ ਆ ਉਹ ਵੀ ਬਹੁਤ ਅੱਛੀ ਹੋਊਗੀ, ਜਿਹੜੀ ਕਿ ਸਾਨੂੰ ਕੱਲ੍ਹ ਪਤਾ ਲੱਗਣੀ ਹੈ।
ਜੀ। ਮੈਮ, ਕਿਵੇਂ ਦੇਖਦੇ ਹੋ, ਆਮ ਤੌਰ ਤੇ ਸਾਰੇ ਬੱਚਿਆਂ ਨੂੰ ਇੱਕੋ ਜਿਹਾ ਪੜ੍ਹਾਇਆ ਜਾਂਦਾ ਤੇ ਬੱਚਿਆਂ ਨੇ ਫਸਟ ਤੇ ਸੈਕੰਡ ਪੋਜੀਸ਼ਨ ਹਾਸਲ ਕੀਤੀ ਹੈ, ਤਾਂ ਉਹਨਾਂ ਬੱਚਿਆਂ ਨੂੰ ਕਿਸ ਤਰੀਕੇ ਦਾ ਤੁਹਾਡੇ ਵੱਲੋਂ ਵੀ ਸੁਨੇਹਾ?
ਹਾਂਜੀ, ਮੇਰੇ ਵੱਲੋਂ ਸੁਨੇਹਾ ਇਹੀ ਹੈ ਵੀ ਕਿਉਂਕਿ ਜੋ ਇਹਨਾਂ ਨੇ ਕੀਤਾ, ਅਲੱਗ ਕੀਤਾ ਜਿਹੜਾ, ਉਹ ਇਹਨਾਂ ਨੂੰ ਹਮੇਸ਼ਾ ਪ੍ਰੇਰਨਾ ਦਿੱਤੀ ਜਾਂਦੀ ਹੈ ਇਸ ਚੀਜ਼ ਦੀ ਕਿ ਤੁਸੀਂ ਜੇ ਸਾਰੇ ਜਹਾਨ ਨਾਲੋਂ ਕੁਛ ਅਲੱਗ ਲਿਖੋਗੇ ਤਾਂ ਹੀ ਵਧੀਆ ਮੁਕਾਮ 'ਤੇ ਪਹੁੰਚੋਗੇ।
ਜੀ ਜੀ ਜੀ।
ਤਾਂ ਇਹੀ ਹੈ ਕਿ ਸਾਰੇ ਬੱਚੇ ਜੇ ਕਨਸੈਪਟ ਕਲੀਅਰ ਕਰਕੇ ਬਿਨਾਂ ਕ੍ਰੈਮਿੰਗ ਤੋਂ ਜੇ ਪੜ੍ਹਾਈ ਕਰਨਗੇ ਤਾਂ ਸਾਰੇ ਬੱਚੇ ਕੁਛ ਨਾ ਕੁਛ ਜ਼ਰੂਰ ਅਚੀਵ ਕਰਨ।
ਕਿਉਂਕਿ ਪ੍ਰੈਸ਼ਰ ਤਾਂ ਮੈਮ ਟੀਚਰ ਦੇ ਉੱਤੇ ਆ ਜਾਂਦਾ, ਕਈ ਬੱਚੇ ਥੋੜ੍ਹੇ ਨੰਬਰਾਂ ਤੋਂ ਵੀ ਰਹਿ ਜਾਂਦੇ ਆ ਤੇ ਕਹਿੰਦੇ ਕਿ ਟੀਚਰ ਨੇ ਨਹੀਂ ਪੜ੍ਹਾਇਆ। ਹੁਣ ਫਸਟ ਸੈਕਿੰਡ ਆਏ ਨੇ ਤਾਂ ਬੱਚੇ ਇਹਨਾਂ ਨੇ ਮੁਕਾਮ ਹਾਸਲ ਕੀਤਾ।
ਟੀਚਰ 'ਤੇ ਪ੍ਰੈਸ਼ਰ ਤਾਂ ਹਮੇਸ਼ਾ ਹੀ ਰਹਿੰਦਾ, ਚਾਹੇ ਉਹ ਟੋਪਰ ਬੱਚਾ ਹੋਵੇ, ਚਾਹੇ ਉਹ ਵੀਕ ਬੱਚਾ ਹੋਵੇ, ਕਿਉਂਕਿ ਹਰੇਕ ਲੈਵਲ ਤੋਂ ਬੱਚੇ ਨੂੰ ਜਿੱਥੇ ਉਹ ਖੜ੍ਹਾ ਉਹ ਤੋਂ ਉੱਪਰ ਨੂੰ ਲੈ ਕੇ ਆਉਣਾ ਹੁੰਦਾ ਨੇ। ਤਾਂ ਇਸ ਕਰਕੇ ਟੀਚਰ ਵਿਦ ਪ੍ਰੈਸ਼ਰ ਹੁੰਦੇ ਤਾਂ ਹੈ ਪ੍ਰੈਸ਼ਰ 'ਚ, ਪਰ ਵਿਦ ਮੋਟੀਵੇਸ਼ਨ ਜਦੋਂ ਉਹ ਲੱਗੇ ਹੋਏ ਹੁੰਦੇ ਨੇ, ਪੂਰੀ ਡੈਡੀਕੇਸ਼ਨ ਨਾਲ, ਪੂਰੀ ਕੰਸਨਟਰੇਸ਼ਨ ਨਾਲ ਜਦੋਂ ਲੱਗੇ ਹੁੰਦੇ ਨੇ, ਡਿਟਰਮੀਨੇਸ਼ਨ ਵੀ ਪੱਕੀ ਹੁੰਦੀ ਹੈ ਉਹਨਾਂ ਦੀ ਅਤੇ ਡਿਸਿਪਲਨ 'ਚ ਵੀ ਬੱਚਿਆਂ ਨੂੰ ਰੱਖਦੇ ਹੋਏ ਜਦੋਂ ਪੜ੍ਹਾਉਂਦੇ ਨੇ, ਨਾਲ ਸਾਨੂੰ ਪੇਰੈਂਟਸ ਦੀ ਜਦੋਂ ਕੋਆਰਡੀਨੇਸ਼ਨ ਪ੍ਰੋਪਰ ਵਧੀਆ ਮਿਲਦੀ ਆ, ਤਾਂ ਅਸੀਂ ਇਸ ਚੀਜ਼ ਨੂੰ ਸਾਬਤ ਕਰ ਪਾਉਂਦੇ ਹਾਂ।
ਹੁਣ ਨੌਵੀਂ ਦੇ ਬੱਚੇ ਅਗਰ ਤੁਹਾਨੂੰ ਦੇਖਦੇ ਹੋਣ ਤਾਂ ਉਹਨਾਂ ਨੂੰ ਕਿਸ ਤਰੀਕੇ ਦੀ ਅਪੀਲ ਹੈ, ਇਹਨਾਂ ਬੱਚਿਆਂ ਤੋਂ ਸੇਧ ਲੈਣੀ ਚਾਹੀਦੀ?
ਬਿਲਕੁਲ ਜੀ, ਇਹਨਾਂ ਬੱਚਿਆਂ ਤੋਂ ਸੇਧ ਲੈਣੀ ਚਾਹੀਦੀ ਆ, ਆਪਣੇ ਟਾਰਗੇਟ ਫਿਕਸ ਕਰਨੇ ਚਾਹੀਦੇ ਨੇ ਅਤੇ ਆਪਣੇ ਲਈ ਜਿਹੜਾ ਸਟੱਡੀ ਪੈਟਰਨ ਆ ਜਿਹੜਾ ਉਹ ਇਹਨਾਂ ਦੇ ਮੁਤਾਬਕ ਰੱਖਣਾ ਚਾਹੀਦਾ ਉਹਨਾਂ ਨੂੰ, ਅਤੇ ਆਪਣਾ ਜੋ ਵੀ ਕਨਸੈਪਟਸ ਨੇ ਪੂਰੇ ਕਲੀਅਰ ਕਰਕੇ ਰਿਟਨ ਵੀ ਪ੍ਰੈਕਟਿਸ ਕਰਨ ਉਹ ਅਤੇ ਸੈਲਫ ਸਟੱਡੀ ਵੀ ਕਰਨ।
ਸੋ ਇਹ ਸਨ ਸਕੂਲ ਦੇ ਪ੍ਰਿੰਸੀਪਲ ਤੇ ਉਧਰ ਅਦਿਤੀ ਤੇ ਅਲੀਸ਼ਾ ਨੇ ਵੀ ਜਿਹੜੀ ਗੱਲਬਾਤ ਕੀਤੀ ਹੈ ਔਰ ਉਹਨਾਂ ਦਾ ਸੁਪਨਾ ਹੈ ਕਿ ਡਾਕਟਰ ਬਣਨਾ। ਇਸੇ ਦੇ ਨਾਲ ਨਾਲ ਗੱਲ ਕਰੀਏ ਤਾਂ ਪੰਜਾਬ ਦੇ ਵਿੱਚੋਂ ਪਹਿਲਾ ਅਤੇ ਦੂਸਰਾ ਸਥਾਨ ਉਹਨਾਂ ਨੇ ਹਾਸਲ ਕਰਕੇ ਜਿੱਥੇ ਸਕੂਲ ਦਾ ਨਾਮ ਰੋਸ਼ਨ ਕੀਤਾ ਤਾਂ ਉੱਥੇ ਹੀ ਪੰਜਾਬ ਦਾ ਵੀ ਨਾਮ ਰੋਸ਼ਨ ਕੀਤਾ ਹੈ। ਲੁਧਿਆਣਾ।